ਆ ਲੈ, ਪਾਣੀ ਪੀ।
ਨਹੀਂ, ਮੈਂ ਠੀਕ ਹਾਂ।
ਸੁਪਨਾ ਦੇਖਿਆ ਕੋਈ ਤੂੰ?
ਕੋਈ ਨਹੀਂ ਬੇਬੇ, ਮੈਨੂੰ ਤਾਂ ਕੋਈ ਬੁਰਾ ਸੁਪਨਾ ਆ ਗਿਆ ਹੋਣਾ। ਤੁਸੀਂ ਕਾਹਤੋਂ ਟੈਨਸ਼ਨ ਲੈ ਰਹੇ ਹੋ?
ਪੁੱਤ, ਆ ਕੀ, ਤੂੰ ਫੇਰ ਰੋਣ ਲੱਗ ਗਿਆ? ਲੈ ਫੜ, ਪਾਣੀ ਪੀ।
ਬੇਬੇ, ਹੋਰ ਕੀ ਕਰਾਂ, ਮੈਨੂੰ ਤਾਂ ਹੁਣ ਫੇਰ ਬਾਪੂ ਦਾ ਉਹ ਆਖਰੀ ਵੇਲਾ ਯਾਦ ਆ ਰਿਹਾ, ਜਦੋਂ ਮੈਂ ਬਾਪੂ ਨੂੰ ਪਾਣੀ ਦਾ ਗਲਾਸ ਹੀ ਫੜਾਉਣ ਗਈ ਸੀ ਤੇ ਬਾਪੂ।
ਪੀਤੂ ਦੇ ਬਾਪੂ, ਪੀਤੂ ਦੇ ਬਾਪੂ, ਕੀ ਹੋਇਆ ਸਾਨੂੰ?
ਬਾਪੂ, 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 ਬਾਪੂ।
ਬੋਲਦੇ ਕਿਉਂ ਨਹੀਂ ਤੁਸੀਂ? ਪੀਤੂ ਦੇ ਬਾਪੂ, ਕੀ ਹੋਇਆ ਜੀ ਸਾਨੂੰ? ਬੋਲਦੇ ਕਿਉਂ? ਪੀਤੂ ਪੁੱਤ, ਆ ਕੀ, ਤੂੰ ਫੇਰ ਰੋਣ ਲੱਗ ਗਿਆ? ਲੈ ਫੜ, ਪਾਣੀ ਪੀ।
ਬੇਬੇ, ਹੋਰ ਕੀ ਕਰਾਂ, ਮੈਨੂੰ ਤਾਂ ਹੁਣ ਫੇਰ ਬਾਪੂ ਦਾ ਉਹ ਆਖਰੀ ਵੇਲਾ ਯਾਦ ਆ ਰਿਹਾ, ਜਦੋਂ ਮੈਂ ਬਾਪੂ ਨੂੰ ਪਾਣੀ ਦਾ ਗਲਾਸ ਹੀ ਫੜਾਉਣ ਗਈ ਸੀ ਤੇ ਬਾਪੂ ਉਦੋਂ ਹੀ ਛੱਡ ਕੇ ਤੁਰ ਗਿਆ।
ਚੱਲ ਕੋਈ ਨਾ ਪੁੱਤ, ਤੂੰ ਤਾਂ ਮੈਨੂੰ ਸਮਝਾਉਂਦਾ ਸੀ ਵੀ ਮਜ਼ਬੂਤ ਬਣਨਾ ਆਪਾਂ, ਤੂੰ ਤਾਂ ਮੈਨੂੰ ਰਵਾ ਰਵਾ ਕੇ ਹੋਰ ਕਮਜ਼ੋਰ ਕਰੀ ਜਾਨੀ ਐ।
ਨਹੀਂ ਨਹੀਂ ਬੇਬੇ, ਮੈਂ ਤਾਂ ਵੈਸੇ ਹੀ ਬੋਲੀ ਜਾਂਦੀ ਹਾਂ, ਤੁਸੀਂ ਟੈਨਸ਼ਨ ਨਾ ਲਓ। ਇੱਕ ਕੰਮ ਕਰੋ, ਤੁਸੀਂ ਨਾ ਹੁਣ ਰੋਟੀ ਦੀ ਤਿਆਰੀ ਕਰ ਲਓ, ਮੈਂ ਜਾ ਕੇ ਆਨੇ ਅੰਦਰ ਪੜ੍ਹ ਲੈਂਦੀ ਹਾਂ।
ਚਾਹ ਨਹੀਂ ਪੀਣੀ ਪਹਿਲਾਂ?
ਚਲੋ ਚਾਹ ਬਣਾ ਲਓ ਫਿਰ।
ਨਹੀਂ, ਜੇ ਰੋਟੀ ਖਾਣੀ ਹੈ ਮੈਂ ਰੋਟੀ ਬਣਾ ਦੇਣੀ ਹੈ ਪੁੱਤ ਪਹਿਲਾਂ।
ਕੋਈ ਨਹੀਂ, ਤੁਸੀਂ ਚਾਹ ਹੀ ਬਣਾ ਲਓ, ਮੈਂ ਪੜ੍ਹ ਲੂੰਗੀ, ਫਿਰ ਸ਼ਾਮ ਨੂੰ ਇਕੱਠੇ ਰੋਟੀ ਖਾ ਲਾਂਗੇ।
ਚੱਲ ਠੀਕ ਹੈ, ਹੁਣ ਨਾ ਰੋਈ ਪੁੱਤ, ਚੰਗਾ? ਕਮਲਿਆ, ਤੂੰ ਤਾਂ ਮੈਨੂੰ ਹੌਸਲਾ ਦਿੰਦਾ ਤੇ ਰੋ ਰੋ ਕੇ ਮੈਨੂੰ ਟੈਨਸ਼ਨ ਦੇਈ ਜਾਂਦਾ ਤੂੰ।
ਉਹ ਨਹੀਂ ਨਹੀਂ ਬੇਬੇ, ਉਹ ਤਾਂ ਬਸ ਐਵੇਂ ਮਨ ਜਿਹਾ ਭਰਿਆ ਆਇਆ ਸੀ। ਤੁਸੀਂ ਕਿਉਂ ਟੈਨਸ਼ਨ ਲੈਂਦੇ ਹੋ? ਤੁਸੀਂ ਟੈਨਸ਼ਨ ਨਾ ਲਓ, ਮੈਂ ਵੀ ਠੀਕ ਹਾਂ, ਤੁਸੀਂ ਵੀ ਨਾ ਰੋਵੋ।
ਚੱਲ ਤੂੰ ਅੰਦਰ ਬੈਠ ਜਾ, ਮੈਂ ਚਾਹ ਬਣਾਉਣੀ ਹੈ ਤੇਰੇ ਵਾਸਤੇ, ਚੰਗਾ?
ਹਾਂਜੀ।
ਬਹਿ ਜਾ। ਪੀਤੂ ਪੁੱਤ, ਮੈਨੂੰ ਪਤਾ ਹੈ ਤੂੰ ਵੀ ਅੰਦਰੋਂ ਹਾਰ ਚੁੱਕੀ ਆ, ਬਸ ਇੱਕ ਮੈਨੂੰ ਹੌਸਲੇ ਦਿੰਦੀ ਆ, ਪਰ ਮੈਂ ਵੀ ਹਾਰ ਹੀ ਚੁੱਕੀ ਆ। ਮੈਂ ਕੀ ਕਰਾਂ ਪੁੱਤ, ਤੈਨੂੰ ਕੀ ਕਹਿਣੀ ਆ, ਮੈਨੂੰ ਖੁਦ ਨੂੰ ਰੋਣਾ ਆ ਜਾਂਦਾ ਤੇਰੇ ਬਾਪੂ ਨੂੰ ਯਾਦ ਕਰਕੇ, ਕੀ ਕਰਾਂ? ਪਰ ਧੀਏ, ਤੂੰ ਨਾ ਰੋਇਆ ਕਰ, ਤੇਰੀਆਂ ਅੱਖਾਂ 'ਚ ਮੈਂ ਹੰਝੂ ਨਹੀਂ ਦੇਖ ਸਕਦੀ। ਮੈਂ ਜਿਵੇਂ ਮਰਜ਼ੀ ਰਹਾਂ, ਪਰ ਮੇਰੇ ਪੁੱਤ ਨੂੰ ਨਾ ਮੈਂ ਪੂਰਾ ਪੜਾਉਣਾ ਲਿਖਾਉਣਾ ਹੈਗਾ। ਚੱਲ ਚਾਹ ਬਣਾ ਦਾਂ ਵਿਚਾਰੀ ਵਾਸਤੇ।
ਪੁੱਤ, ਪੇਪਰਾਂ ਦੀ ਤਿਆਰੀ ਵਧੀਆ ਚੱਲੀ ਜਾਂਦੀ ਹੈ?
ਹਾਂਜੀ ਹਾਂਜੀ, ਤਾਂ ਹੀ ਤਾਂ ਪੜ੍ਹ ਰਹੀ ਹਾਂ ਹੁਣ, ਕਦੇ ਪੇਪਰਾਂ ਦੇ ਵਿੱਚ ਮੈਂ ਰਹਿ ਹੀ ਨਾ ਜਾਵਾਂ।
ਹੋਰ ਵਧੀਆ ਪੜਿਆ ਕਰ, ਵੱਡਾ ਹੋ ਕੇ ਨਾ ਕੁਛ ਬਣਨਾਗਾ।
ਹਾਂਜੀ, ਮੈਂ ਤਾਂ ਆਪਣਾ ਸੁਪਨਾ ਹੀ ਪੂਰਾ ਕਰਨਾ।
ਪੀਤੂ ਪੁੱਤ, ਇੰਨਾ ਤਾਂ ਤੂੰ ਪੜ੍ਹਦਾ ਹੈਗਾ, ਫੇਲ ਕਿਵੇਂ ਹੋ ਜਾਏਗਾ ਤੂੰ? ਐ ਨਾ ਕਿਹਾ ਕਰ, ਸਾਨੂੰ ਤਾਂ ਸਗੋਂ ਤੇਰੇ ਤੇ ਇੰਨਾ ਮਾਣ ਹੈ, ਤੂੰ ਕਿੰਨਾ ਪੜ੍ਹਦਾ ਹੈਗਾ।
ਹੋਰ ਬੇਬੇ, ਮੈਨੂੰ ਤਾਂ ਸਕੂਲ ਦੇ ਵਿੱਚ ਵੀ ਸਾਰੇ ਕਹਿੰਦੇ ਵੀ ਤੂੰ ਸਾਰਾ ਦਿਨ ਪੜ੍ਹਦੀ ਰਹਿੰਦੀ ਆ, ਕਦੇ ਸਾਡੇ ਨਾਲ ਆ ਕੇ ਦੋ ਗੱਲਾਂ ਹੀ ਕਰ ਲਿਆ ਕਰ। ਮੇਰਾ ਜੀ ਨਹੀਂ ਕਰਦਾ ਗੱਲਾਂ ਕਰਨ ਦਾ ਉਹਨਾਂ ਨਾਲ, ਮੈਂ ਤਾਂ ਬਸ ਐਂ ਹੁੰਦਾ ਕਿ ਪੜ੍ਹਦੀ ਰਹਾਂ।
ਸਕੂਲ ਵਾਲੇ ਤਾਂ ਪੁੱਤ ਕਹਿੰਦੇ ਹੀ ਕਹਿੰਦੇ ਐ, ਤੈਨੂੰ ਨੀ ਦੇਖਦੀ ਹੁਣ ਮੈਂ ਘਰੇ ਵੀ ਤੂੰ ਦਿਨ ਰਾਤ ਪੜ੍ਹਦੀ ਰਹਿੰਦੀ ਐ। ਮੇਰਾ ਪੁੱਤ ਐ ਤਾਂ ਜੀ ਲਾ ਕੇ ਪੜ੍ਹਦਾ ਹੈ ਨਾ। ਕੋਈ ਨਾ, ਹੁਸ਼ਿਆਰ ਹੈ ਪੁੱਤ ਤੂੰ ਪੜ੍ਹਾਈ 'ਚ, ਪੜ੍ਹੀ ਜਾ ਬਸ।
ਪੁੱਤ, ਤੂੰ ਵਧੀਆ ਪੜਿਆ ਕਰ, ਮੇਰਾ ਸੁਪਨਾ ਪੂਰਾ ਕਰ ਦੇ। ਨਾਲੇ ਤੂੰ ਮੇਰੀ ਧੀ ਨਹੀਂ, ਤੂੰ ਮੇਰਾ ਪੁੱਤ ਹੈਗਾ, ਠੀਕ ਹੈ? ਵਧੀਆ ਮਨ ਲਾ ਕੇ ਪੜਿਆ ਕਰ।
ਮਨ ਲਾ ਕੇ ਤਾਂ ਪੜ੍ਹਦੀ ਹੈ ਜੀ, ਆ ਪਹਿਲਾਂ ਪੇਪਰਾਂ 'ਚ ਕਿੰਨੇ ਵਧੀਆ ਨੰਬਰ ਲੈ ਕੇ ਪਾਸ ਹੋਈ ਹੈਗੀ।
ਹਾਂਜੀ ਬਾਪੂ।
ਹੋਰ ਸਾਰਾ ਦਿਨ ਮਿਹਨਤ ਕਰਦੀ ਹੈ ਵਧੀਆ।
ਬੇਬੇ, ਆ ਬਾਹਰ ਕੌਣ ਆਇਆ? ਐਨੀ ਤੇਜ਼ ਤੇਜ਼ ਗੇਟ ਖੜਕਾਉਣ ਲੱਗੇ ਪਏ ਆ।
ਕੌਣ ਹੋਇਆ?
ਚੱਲ ਅਮਨ, ਮੈਂ ਦੇਖ ਲਾਂਗਾ।
ਚਲੋ ਜੀ, ਮੈਂ ਵੀ ਦੇਖਦੀ ਹਾਂ।
ਤੂੰ ਪੀਤੂ ਨੂੰ ਅੰਦਰ ਭੇਜ ਦੇ, ਮੈਂ ਦੇਖਦਾ ਕੋਈ ਨੀ।
ਚੱਲ ਪੀਤੂ ਪੁੱਤ, ਤੂੰ ਅੰਦਰ ਬੈਠ ਕੇ ਪੜ੍ਹ ਲਾ ਜਾਂ ਚਾਹ ਪੀ ਲੈਣਾ ਅੰਦਰ ਬਹਿ ਕੇ।
ਹਾਂਜੀ।
ਕੀ ਗੱਲ ਆ ਇੰਨਾ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬੜਾ ਟਾਈਮ ਲਾਤਾ ਬਾਹਰ ਖੋਲਣ ਚ ਬਈ।
ਬਸ ਆਈ ਜਾਂਦਾ ਸੀ, ਚਾਹ ਪੀ ਜਾਂਦਾ ਸੀ। ਹਾਂਜੀ, ਦੱਸੋ ਜੀ।
ਨਾ ਹੁਣ ਤੈਨੂੰ ਦੱਸੀ ਜਾਈਏ, 3 ਸਾਲ ਕਿਹਾ ਸੀ ਮੋੜ ਦੂੰਗਾ ਸਾਰਾ ਲੋਨ, ਆ 5 ਸਾਲ ਹੋ ਗਏ ਹੈਂ, ਗੇੜੇ ਮਾਰੀ ਜਾਂਦੇ ਆ, ਲਾਰੇ ਲਾਈ ਜਾਂਦਾ ਸਾਨੂੰ ਤੂੰ। ਆ ਦੇਖੀ ਮਾੜਾ ਜਿਹਾ ਵਿਆਜ ਕਿੰਨਾ ਬਣ ਗਿਆ ਇਹਦਾ।
ਇਹਦਾ ਵਿਆਜ ਹੋ ਗਿਆ ਜੀ, ਆਪਾਂ ਤੋਂ ਲਿਆ ਸੀ ਇਹਨਾਂ ਨੇ 3 ਲੱਖ ਰੁਪਈਆ। ਇਹਨਾਂ ਦਾ ਤਾਂ ਜੀ 6 75 75 ਦੇ ਲਵੇ ਜਾ ਰਿਹਾ।
ਲੈ ਦੇਖ ਲੈ, ਸ਼ਰਮ ਕਰ ਲੈ ਮਾੜੀ ਮੋਟੀ। ਜੇ ਜੁੱਲੀ ਬਿਸਤਰਾ ਚੱਕਣ ਲੱਗੇ ਮਿੰਟ ਲੱਗੂ ਸਾਨੂੰ।
ਕੋਈ ਨਹੀਂ, ਮੋੜ ਦਿਆਂਗੇ ਜੀ, ਥੋੜਾ ਜਿਹਾ ਸਮਾਂ ਹੋਰ ਦੇ ਦਿਓ ਸਾਨੂੰ।
ਉਹ ਕਿੰਨਾ ਕੁ ਸਮਾਂ ਦਈ ਜਾਵਾਂਗੇ ਤੁਹਾਨੂੰ?
ਇਹ ਤਾਂ ਮੰਗੇ ਸਾਨੂੰ ਬਹੁਤ ਟਾਈਮ ਹੋ ਗਿਆ ਸੁਣਦੇ ਨੂੰ। ਦੇਖ ਬਈ, ਜੇ ਐਂ ਰਹੂਗਾ ਨਾ ਫਿਰ ਥੋੜਾ ਟਾਈਮ ਹੀ ਹੈ ਤੇਰੇ ਕੋਲ। ਹੋਰ ਕਿੰਨਾ ਕੁ ਸਮਾਂ ਚਾਹੀਦਾ ਤੈਨੂੰ? ਸ਼ਰਮ ਕਰ ਲੈ ਮਾੜੀ ਮੋਟੀ ਹੈਂ।
ਉਹ ਕੀ ਕਰੀਏ ਜੀ, ਫਸਲ ਫਸਲ ਨਹੀਂ ਹੋਈ ਹੈਗੀ, ਨਹੀਂ ਤਾਂ ਮੋੜਨੇ ਸੀਗੇ ਜੀ।
ਫਸਲ ਦਾ ਤਾਂ ਭਰਾਵਾ ਤੇਰਾ ਆਈ ਵਾਰੀ ਬਹਾਨਾ ਹੀ ਹੁੰਦਾ। ਜਿਹਨੇ ਮੋੜਦੇ ਆ ਨਾ, ਉਹ ਸਿੱਧਾ ਹੋ ਕੇ ਮੋੜ ਦਿੰਦਾ।
ਬਾਕੀ
ਕੋਈ ਨਾ ਪੁੱਤ, ਥੋੜਾ ਜਿਹਾ ਟਾਈਮ ਸਾਨੂੰ ਦੇ ਦਿਓ, ਅਸੀਂ ਸਾਰੇ ਪੈਸੇ ਦੇ ਦਾਂਗੇ ਵਿਆਜ ਦੇ ਨਾਲ।
ਕੋਈ ਨਹੀਂ ਮਾਤਾ, ਤੁਹਾਨੂੰ 6 ਮਹੀਨੇ ਦਾ ਹੋਰ ਦਿੱਤਾ ਟਾਈਮ, ਮੋੜ ਦੀ ਹੁਣ।
ਕੋਈ ਨਾ ਜੀ, ਜਿੰਨਾ ਹੋ ਸਕਿਆ ਕਰਾਂਗੇ ਉਹਨਾਂ।
ਹਾਂ, ਹੁਣ ਚੱਲਦੇ ਹਾਂ ਅਸੀਂ, ਠੀਕ ਹੈ?
ਚਲੀ।
ਚਲੋ, ਯਾਦ ਰੱਖ ਲਈ ਹੁਣ, 6 ਮਹੀਨੇ ਦਿੱਤੇ ਆ ਤੈਨੂੰ।
ਜੇ 6 ਮਹੀਨਿਆਂ 'ਚ ਕੁਛ ਨਾ ਹੋਇਆ ਫੇਰ ਨਾ ਕਿਹੋ ਸਾਡੇ ਨਾਲ ਆ ਕੁਛ ਹੋ ਗਿਆ।
ਠੀਕ ਹੈ ਜੀ।
ਕਿੱਤੂ ਦੇ ਬਾਪੂ, ਹੁਣ ਕੀ ਕਰਾਂਗੇ? ਵਿਆਜ ਹੀ ਬਹੁਤ ਹੋ ਰਿਹਾ ਹੈਗਾ, ਉੱਤੋਂ ਆਪਣੀ ਫਸਲ ਵੀ ਨਹੀਂ ਵਧੀਆ ਹੋਈ।
ਚੱਲ ਕੋਈ ਨਾ, ਦੇਖਦੇ ਆਂ ਕੀ ਬਣਦਾ ਗਾ। ਤੇਰਾ 6 ਮਹੀਨੇ ਦਾ ਟਾਈਮ ਤਾਂ ਦਿੱਤਾ।
6 ਮਹੀਨਿਆਂ ਨੂੰ ਕਿਹੜਾ, 6 ਮਹੀਨੇ ਤਾਂ ਆਈ ਲੈ। ਮੈਨੂੰ ਤਾਂ ਫਿਕਰ ਲੱਗ ਗਿਆ, ਇੰਨਾ ਪੈਸਾ ਦੱਸ ਆਪਾਂ ਕਿਵੇਂ ਦੇਵਾਂਗੇ?
ਚੱਲ ਕੋਈ ਨਾ, ਤੂੰ ਫਿਕਰ ਨਾ ਕਰ, ਵਾਹਿਗੁਰੂ ਆਪੇ ਸਭ ਠੀਕ ਕਰੂਗਾ।
ਚਲੋ ਆਜੋ ਜੀ, ਦੇਖਦੇ ਆਂ।
ਬਾਪੂ, ਬਾਪੂ।
ਪੀਤੂ, ਕੀ ਹੋਇਆ ਪੁੱਤ? ਕੀ ਹੋਇਆ? ਆ ਲੈ ਪਾਣੀ ਪੀ।
ਨਹੀਂ, ਮੈਂ ਠੀਕ ਹਾਂ।
ਸੁਪਨਾ ਦੇਖਿਆ ਕੋਈ ਤੂੰ?
ਕੋਈ ਨਹੀਂ ਬੇਬੇ, ਮੈਨੂੰ ਤਾਂ ਕੋਈ ਬੁਰਾ ਸੁਪਨਾ ਆ ਗਿਆ ਹੋਣਾ। ਤੁਸੀਂ ਕਾਹਤੋਂ ਟੈਨਸ਼ਨ ਲੈ ਰਹੇ ਹੋ ਐਵੇਂ?
ਬੁਰਾ ਨਹੀਂ ਪੁੱਤ, ਤੂੰ ਸਾਰਾ ਦਿਨ ਬਾਪੂ ਬਾਰੇ ਸੋਚਦੀ ਰਹਿੰਦੀ ਹੈ ਨਾ, ਤੈਨੂੰ ਬਾਪੂ ਦਾ ਹੀ ਸੁਪਨਾ ਆਇਆਗਾ।
ਬੇਬੇ, ਪਤਾ ਨਹੀਂ ਬਾਪੂ ਕਿਉਂ ਛੱਡ ਕੇ ਚਲਾ ਗਿਆ ਆਪਾਂ ਨੂੰ। ਬਾਪੂ ਬਿਨਾਂ ਤਾਂ ਹੁਣ ਜਿਉਣਾ ਵੀ ਔਖਾ ਲੱਗਦਾ।
ਪੁੱਤ, ਮੈਂ ਤੈਨੂੰ ਬਾਰ-ਬਾਰ ਸਮਝਾਈ ਜਾਂਦੀ ਹੈ ਨਾ, ਮੈਂ ਹੈਗੀ ਆ, ਤੇਰਾ ਬਾਪੂ ਕਿਤੇ ਨਹੀਂ ਗਿਆ। ਤੂੰ ਬਾਰ-ਬਾਰ ਇੱਕੋ ਹੀ ਗੱਲ ਤੇ ਨਾ ਰੱਟ ਲਾਈ ਜਾਇਆ ਕਰ, ਉਹਨੇ ਵਾਪਸ ਨਹੀਂ ਆਉਣਾ। ਸਗੋਂ ਜੋ ਉਹਦੇ ਮਨ 'ਚ ਸੁਪਨੇ ਸੀ ਨਾ, ਉਹਦੀਆਂ ਸਾਰੀਆਂ ਗੱਲਾਂ ਨੂੰ ਪੂਰੀਆਂ ਕਰ, ਮਜ਼ਬੂਤ ਬਣ ਪੁੱਤ ਤੂੰ ਹੁਣ।
ਹਾਂ ਮੰਮੀ, ਮੈਂ ਬਾਪੂ ਦਾ ਸੁਪਨਾ ਪੂਰਾ ਕਰਨਾ। ਤੁਹਾਨੂੰ ਪਤਾ, ਅੱਜ ਬਸ ਇੱਕ ਲਾਸਟ ਇਮਤਿਹਾਨ ਰਹਿ ਗਿਆ ਮੇਰਾ। ਜੇ ਉਹ ਕਲੀਅਰ ਹੋ ਗਿਆ ਨਾ, ਫਿਰ ਤਾਂ ਮੈਨੂੰ ਸੁਪਨਾ ਪੂਰਾ ਕਰਨ ਤੋਂ ਨਾ ਕੋਈ ਨਹੀਂ ਰੋਕ ਸਕਦਾ।
ਅੱਛਾ, ਅੱਜ ਤੇਰਾ ਪੇਪਰ ਹੈ ਪੁੱਤ?
ਹਾਂਜੀ।
ਮੈਂ ਤਾਂ ਸੋਚਦੀ ਸੀ ਚੱਲ ਅੱਜ ਦੇ ਦਿਨ ਤੂੰ ਰੈਸਟ ਕਰ ਲੈਂਦੀ। ਵੈਸੇ ਵੀ ਪੁੱਤ ਤੇਰਾ ਆ ਗਰਮ ਜਿਹਾ ਪਿੰਡਾ ਕਿਵੇਂ ਹੋਇਆ ਪਿਆ? ਠੀਕ ਤਾਂ ਹੈਗੀ ਆ ਨਾ ਤੂੰ?
ਉਹ ਬੇਬੇ, ਟੈਨਸ਼ਨ ਨਾ ਲਓ, ਮੈਂ ਬਿਲਕੁਲ ਠੀਕ ਹਾਂ। ਤੇ ਰਹੀ ਗੱਲ ਮੇਰੇ ਨਾ ਜਾਣ ਦੀ, ਤੁਹਾਨੂੰ ਪਤਾ ਤਾਂ ਹੈਗਾ, ਬਸ ਇੱਕ ਵਾਰ ਸੁਪਨਾ ਪੂਰਾ ਹੋ ਗਿਆ ਨਾ, ਫਿਰ ਤਾਂ ਮੈਂ ਰੈਸਟ ਹੀ ਰੈਸਟ ਕਰੂੰਗੀ। ਬਸ ਅੱਜ ਅੱਜ ਦਾ ਦਿਨ ਰਹਿਣ ਦਿਓ। ਅੱਜ ਅੱਜ ਦਾ ਦਿਨ ਮੈਨੂੰ ਕਾਲਜ ਜਾਣ ਦਿਓ।
ਕੋਈ ਨਾ ਪੁੱਤ, ਜੇ ਤੂੰ ਕਹਿਣਾ ਨਾ ਤੇਰਾ ਪੇਪਰ ਆ, ਫਿਰ ਤਾਂ ਕਾਲਜ ਜ਼ਰੂਰ ਜਾਣਾ ਪੁੱਤ ਤੂੰ।
ਹਾਂਜੀ।
ਚੱਲ ਚਾਹ ਬਣੀ ਪਈ ਐ ਤੇ ਰੋਟੀ ਖਾ ਕੇ ਪੁੱਤ ਤੂੰ ਕਾਲਜ ਜਾ, ਪੇਪਰ ਕਰਕੇ ਆ। ਸੋਹਣਾ ਸੋਹਣਾ ਪੇਪਰ ਕਰਕੇ ਆਈ, ਚੰਗਾ?
ਪੇਪਰ ਤਾਂ ਬੇਬੇ ਮੈਂ ਵਧੀਆ ਕਰਾਂ, ਪਰ ਮੈਂ ਐਵੇਂ ਕਹਿੰਦੀ ਸੀ, ਮੈਨੂੰ ਭੁੱਖ ਜਿਹੀ ਤਾਂ ਹੈ ਨਹੀਂ, ਰੋਟੀ।
ਨਾ ਨਾ ਪੁੱਤ, ਖਾਲੀ ਪੇਟ ਨਹੀਂ ਜਾਂਦੇ ਹੁੰਦੇ, ਢਿੱਡ ਭਰ ਕੇ ਜਾਈਦਾ ਹੈ। ਜੇ ਤੂੰ ਭੁੱਖੀ ਬਾਗੀ ਭਲਾ ਪੇਪਰ ਕਿਵੇਂ ਕਰੂਗਾ ਮੇਰਾ ਪੁੱਤ? ਰੋਟੀ ਤਾਂ ਖਾ ਕੇ ਜਾ ਨਾ। ਚੱਲ ਮੈਂ ਰੋਟੀ ਤੇਰੀ ਤਿਆਰ ਕਰਦੀ ਆ।
ਚਲੋ, ਮੈਂ ਨਾ ਤੁਹਾਡੇ ਕਹਿਣ ਤੇ ਦੋ ਬੁਰਕੀਆਂ ਖਾ ਕੇ ਵਗ ਜੂ। ਐਵੇਂ ਮੈਂ ਤਿਆਰ ਹੁੰਨੀ ਆ, ਤੁਸੀਂ ਆਣੀ ਰੋਟੀ ਪਾ ਲਓ।
ਦੋ ਬੁਰਕੀਆਂ ਨਹੀਂ, ਮੇਰੇ ਪੁੱਤ ਨੂੰ ਦੋ ਬੁਰਕੀਆਂ ਦੀ ਥਾਂ ਦੋ ਰੋਟੀਆਂ ਖਵਾਉਂਗੀ, ਬਾਕੀ ਜਿੰਨੀ ਮਰਜ਼ੀ ਖਾ ਲਈ, ਚੰਗਾ?
ਚਲੋ, ਦੋ ਰੋਟੀਆਂ ਖਾ ਲਓ ਫਿਰ ਮੈਂ।
ਠੀਕ ਹੈ, ਲੈ ਗਲਾਸ ਮੈਨੂੰ ਫੜਾ ਦੇ, ਮੈਂ ਬਣਾਉਣੀ ਹੈ ਰੋਟੀ।
ਹੋ ਗਿਆ ਪੁੱਤ ਤਿਆਰ?
ਹਾਂਜੀ, ਮੈਂ ਤਾਂ ਤਿਆਰ ਹੋ ਗਈ। ਅੱਜ ਤੁਹਾਨੂੰ ਪਤਾ ਮੇਰਾ ਕਿੰਨਾ ਕਿੰਨਾ ਜ਼ਿਆਦਾ ਵਧੀਆ ਦਿਨ ਹੈ। ਹੁਣ ਮੈਂ ਛੇਤੀ ਛੇਤੀ ਜਾਂਦੀ ਹੈਗੀ। ਬੇਬੇ, ਮੈਂ ਬਾਪੂ ਕਰਕੇ ਤਾਂ ਸਾਰਾ ਕੁਛ ਕਰ ਰਹੀ ਹਾਂ, ਤਾਂ ਹੀ ਤਾਂ ਇੰਨੀ ਮਿਹਨਤ ਕਰ ਰਹੀ ਹਾਂ ਕਿ ਉਹਨਾਂ ਦਾ ਸੁਪਨਾ ਪੂਰਾ ਹੋ ਜੇ। ਬਸ ਅੱਜ ਦਾ ਪੇਪਰ ਕਲੀਅਰ ਹੋ ਜੇ, ਫਿਰ ਉਹਨਾਂ ਦਾ ਸੁਪਨਾ ਪੂਰਾ ਹੋ ਹੀ ਜਾਊਗਾ।
ਰੋਟੀ ਤਾਂ ਤੂੰ ਉੱਥੇ ਹੀ ਖਾ ਲੇਂਗੀ ਹੈ ਨਾ ਕੰਟੀਨ ਚੋਂ?
ਹਾਂਜੀ।
ਤੇ ਹੁਣ ਨਾ ਫਿਰ ਤੂੰ ਦਹੀਂ ਖਾ ਕੇ ਜਾ। ਕਹਿੰਦੇ ਹੁੰਦੇ ਆ ਨਾ, ਜਦੋਂ ਵੀ ਕੋਈ ਆਪਾਂ ਕੰਮ ਜਾਂਦੇ ਆ, ਦਹੀਂ ਖਾਣਾ ਨਾ ਪੁੱਤ ਸ਼ੁਭ ਮੰਨਿਆ ਜਾਂਦਾ ਹੈ।
ਚੱਲ ਕੋਈ ਨਹੀਂ ਮੰਮੀ, ਮੈਂ ਨਾ ਲੇਟ ਹੋ ਰਹੀ ਹਾਂ, ਮੈਂ ਜਾਂਦੀ ਹਾਂ, ਤੁਸੀਂ ਕੰਮ ਕਰ ਲਓ।
ਉਹ ਥੋੜੀ ਜੀ ਥੋੜੀ ਦਹੀਂ ਤਾਂ ਖਾ ਜਾ।
ਕੋਈ ਨਹੀਂ, ਕੋਈ ਨਹੀਂ, ਫਿਰ ਲੇਟ ਹੋ ਜਾਊਂਗੀ ਮੈਂ।
ਮੈਂ ਲਿਆਉਣੀ ਹੈ, ਰੁੱਖ ਰੁੱਖ। ਆ ਲੈ ਪੁੱਤ।
ਚਲੋ ਹੁਣ ਮੈਂ ਜਾਂਦੀ ਹਾਂ, ਠੀਕ ਹੈ?
ਸਾਰੇ ਖਾ ਜਾ ਹੁਣ।
ਕੋਈ ਨਹੀਂ, ਕੋਈ ਨਹੀਂ, ਮੈਂ ਜਾਂਦੀ ਹਾਂ, ਲੇਟ ਹੋ ਰਹੀ ਹਾਂ, ਤੁਸੀਂ ਧਿਆਨ ਰੱਖਿਓ।
ਚੰਗਾ, ਕੁਛ ਖਾ ਲਈ ਚੰਗਾ।
ਹਾਂਜੀ ਹਾਂਜੀ।
ਧਿਆਨ ਨਾਲ ਜਾਈ ਪੁੱਤ। ਹੇ ਪ੍ਰਮਾਤਮਾ ਸੱਚੇ ਪਾਤਸ਼ਾਹ, ਮੇਰਾ ਪੁੱਤ ਨਾ ਅੱਜ ਇਮਤਿਹਾਨ ਦੇਣ ਜਾ ਰਿਹਾ ਹੈ। ਹੁਣ ਵਧੀਆ ਨੰਬਰ ਲੈ ਕੇ ਪਾਸ ਹੋਵੇ। ਜੋ ਵੀ ਉਹਦੇ ਮਨ ਦੀ ਇੱਛਾ ਨਾ, ਮੇਰੇ ਸੱਚੇ ਪਾਤਸ਼ਾਹ ਪੂਰੀ ਕਰੀ ਮੇਰੇ ਪੁੱਤ ਦੀ ਇੱਛਾ। ਪੀਤੂ।
ਹਾਂਜੀ ਅੰਮੀ।
ਪੁੱਤ, ਮੈਂ ਗੁਰੂ ਘਰ ਜਾਇਆ ਮਾਂ ਤੇ ਰੋਟੀ ਮੈਂ ਬਣਾ ਲਈ, ਤੇ ਰੋਟੀ ਤੂੰ ਖਾ ਲਈ ਚੰਗਾ ਪਾ ਕੇ ਆਪੇ।
ਬਸ ਬੇਬੇ, ਤੁਹਾਨੂੰ ਨਾ ਹੁਣ ਮੈਂ ਜ਼ਿਆਦਾ ਦੇਰ ਕੰਮ ਨਹੀਂ ਕਰਨ ਦੇਣਾ, ਤੁਸੀਂ ਹੁਣ ਹੁਣ ਕੰਮ ਕਰ ਲਓ। ਮੈਨੂੰ ਵੀ ਯਾਦ ਆ ਤੁਸੀਂ ਮੈਨੂੰ ਕਿੰਨੇ ਔਖੇ ਸਮਿਆਂ 'ਚ ਪਾਲਿਆ ਗਾ। ਨਾਲੇ ਬਾਪੂ ਦੇ ਜਾਣ ਤੋਂ ਬਾਅਦ ਤਾਂ ਆਪਾਂ ਨੂੰ ਕਿਸੇ ਨੇ ਮੰਗਿਆ ਚਮਚਾ ਵੀ ਨਹੀਂ ਦਿੱਤਾ ਸੀ। ਜਦੋਂ ਵੀ ਕਿਸੇ ਕੋਲ ਜਾਂਦੇ ਸੀਗੇ, ਉਹ ਤਾਂ ਆਪਣੇ ਮੂੰਹ 'ਤੇ ਗੇਟ ਬੰਦ ਕਰ ਦਿੰਦੇ ਹੁੰਦੇ ਸੀ। ਉਹ ਦਿਨ ਤਾਂ ਮੈਂ ਕਦੇ ਨਹੀਂ ਭੁੱਲਦੀ ਮਾਂ। ਨਾਲੇ ਬਾਪੂ ਦੇ ਜਾਣ ਤੋਂ ਵੱਡਾ ਵਿਛੋੜਾ ਤੇ ਮੈਨੂੰ ਕੋਈ ਨਹੀਂ ਲੱਗਦਾ।
ਸਹੀ ਗੱਲ ਆ ਪੁੱਤ, ਕੋਈ ਗੱਲ ਨਹੀਂ, ਵਾਹਿਗੁਰੂ ਉਹਨਾਂ ਦਾ ਭਲਾ ਕਰੇ। ਪਰ ਇੱਕ ਗੱਲ ਦੱਸਾਂ ਪੁੱਤ, ਤੇਰੇ ਬਾਪੂ ਨੇ ਨਾ ਅੱਜ ਤੱਕ ਮੈਨੂੰ ਕਿਸੇ ਦੇ ਕੋਈ ਚੀਜ਼ ਮੰਗਣ ਲਈ ਭੇਜਿਆ ਨਹੀਂ ਸੀ। ਜਿੰਨੇ ਮਰਜ਼ੀ ਮਾੜੇ ਦਿਨ ਆ ਗਏ ਸੀ, ਪਰ ਅਸੀਂ ਕਿਸੇ ਦੇ ਦਰ ਤੇ ਮੰਗਣ ਨਹੀਂ ਗਏ ਸੀ। ਜੋ ਵਾਹਿਗੁਰੂ ਨੇ ਘਰ ਦੇਤਾ ਸੀ ਨਾ, ਉਹਨੂੰ ਹੱਸ ਕੇ ਸਵੀਕਾਰ ਕਰ ਲੈਂਦੇ ਸੀ ਪੁੱਤ।
ਉਹੀ ਤਾਂ ਗੱਲ ਆ ਬੇਬੇ, ਜੇ ਬਾਪੂ ਹੁੰਦਾ ਤਾਂ ਅੱਜ ਨੂੰ ਆਪਾਂ ਐਵੇਂ ਨਾ ਹੁੰਦੇ।
ਕੋਈ ਗੱਲ ਨਹੀਂ, ਮਾੜੇ ਚੰਗੇ ਦਿਨ ਤਾਂ ਆਉਂਦੇ ਰਹਿੰਦੇ ਨੇ। ਨਾਲੇ ਜਿੱਥੇ ਪ੍ਰਮਾਤਮਾ ਰੱਖੇ ਨਾ, ਉੱਥੇ ਰਹਿਣਾ ਪੈਂਦਾ ਹੈ।
ਹਾਂਜੀ ਅੰਮੀ, ਉਹ ਵੀ ਆ, ਪਰ ਮੈਂ ਤਾਂ ਇੱਕੋ ਅਰਦਾਸ ਕਰਦੀ ਹਾਂ ਰੱਬ ਨੂੰ, ਦੁਨੀਆ 'ਚ ਚਾਹੇ ਕੁਛ ਮਰਜ਼ੀ ਹੋ ਜੇ, ਪਰ ਕਦੇ ਵੀ ਕਿਸੇ ਧੀ ਦੇ ਸਿਰ ਤੋਂ ਉਹਦੇ ਪਿਓ ਦਾ ਸਾਇਆ ਨਾ ਉੱਠੇ।
ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ, ਮੈਂ ਹੈਗੀ ਆ ਨਾ, ਮੇਰੇ ਹੁੰਦੇ ਨਾ ਤੂੰ ਟੈਨਸ਼ਨ ਲਈ। ਨਾਲੇ ਤੇਰੇ ਬਾਪੂ ਨੂੰ ਕੁਛ ਨਹੀਂ ਹੋਇਆ, ਤੇਰਾ ਬਾਪੂ ਆਪਣੇ ਵਿੱਚ ਹੀ ਆ। ਜੋ ਤੂੰ ਮਿਹਨਤ ਕਰਦਾ ਨਾ ਪੁੱਤ, ਤੇਰਾ ਬਾਪੂ ਨੂੰ ਸਭ ਕੁਝ ਪਤਾ ਲੱਗਦਾ ਹੈ। ਚੱਲ ਹੁਣ ਨਾ ਮੈਂ ਗੁਰੂ ਘਰ ਜਾਨੀ ਆ ਤੇ ਤੇਰੇ ਕਾਮਯਾਬੀ ਦੀ ਅਰਦਾਸ ਕਰਕੇ ਆਉਣੀ ਆ ਵੀ ਮੇਰਾ ਪੁੱਤ ਨਾ ਵਧੀਆ ਅਫਸਰ ਬਣੇ, ਪੜ੍ਹ ਲਿਖ ਕੇ ਵਧੀਆ ਨੰਬਰ ਲੈ ਕੇ ਪਾਸ ਹੋਵੇ।
ਮੈਂ
ਆਈ ਨਾ ਬੈਠੀ ਰਹੀ ਕਿਤੇ ਪੜਨ ਤੇ ਜ਼ੋਰ ਦੇਈ ਜਾਵੇਂ, ਰੋਟੀ ਖਾ ਲਈ।
ਕੋਈ ਨਹੀਂ।
ਚੰਗਾ, ਮੈਂ ਜਾਇਆ ਵਾਂ, ਚੰਗਾ।
ਬਸ ਥੋੜਾ ਟਾਈਮ ਹੋਰ ਬੇਬੇ, ਫਿਰ ਤਾਂ ਨਾ ਬਾਪੂ ਦਾ ਸੁਪਨਾ ਪੂਰਾ ਹੋ ਕੇ ਰਹੂਗਾ ਹੁਣ। ਨਾਲੇ ਬਾਪੂ ਦੇ ਜਾਣ ਤੋਂ ਬਾਅਦ ਆਪਾਂ ਦੋਨੋਂ ਤਾਂ ਇੱਕ ਦਾ ਸਹਾਰਾ ਬਣ ਕੇ ਰਹੇ ਸੀ। ਬਸ ਥੋੜਾ ਟਾਈਮ ਹੋਰ, ਫਿਰ ਮੈਂ ਤੁਹਾਨੂੰ ਖੁਸ਼ਖਬਰੀ ਦਊਂਗੀ।
ਆ ਪੀਤੂ ਕਦੋਂ ਦੀ ਗਈ ਆ, ਨਾ ਤਾਂ ਕੁਝ ਦੱਸ ਕੇ ਗਈ ਆ। ਮੈਨੂੰ ਤਾਂ ਨਾ ਸੱਚੀ ਫਿਕਰ ਜਾ ਹੋਈ ਜਾਂਦਾ। ਕਾਲੀ ਕਾਲੀ ਜਿਹੇ ਚ ਵਗ ਗਈ, ਕਹਿੰਦੀ ਮਾਂ ਮੈਂ ਆਈ, ਹੁਣ ਆਏ ਨਹੀਂ ਪਤਾ ਕਮਲੀ ਗਈ ਕਿੱਥੇ ਆ। ਹੇ ਵਾਹਿਗੁਰੂ, ਜਿੱਥੇ ਕਿਤੇ ਵੀ ਗਈ ਆ ਨਾ, ਬਸ ਉਹਨੂੰ ਤੰਦਰੁਸਤ ਰੱਖੀ, ਸਹੀ ਸਲਾਮਤ ਰਵੇ ਮੇਰੀ ਧੀ ਰਾਣੀ। ਪੀਤੂ, ਪੀਤੂ, ਇਹ ਕੀ ਪੁੱਤ?
ਹਾਂਜੀ ਮਾਂ, ਦੇਖੋ ਅੱਜ ਮੈਂ ਆਪਣੇ ਬਾਪੂ ਦਾ ਸੁਪਨਾ ਪੂਰਾ ਕਰਤਾ। ਉਹਨਾਂ ਦਾ ਇੱਕ ਇੱਕ ਸੁਪਨਾ ਸੀ ਨਾ ਕਿ ਮੈਂ ਵਕੀਲ ਬਣਾ, ਮੈਂ ਅੱਜ ਉਹਨਾਂ ਦਾ ਉਹ ਸੁਪਨਾ ਪੂਰਾ ਕਰ ਹੀ ਦਿੱਤਾ।
ਹਾਂ ਪੁੱਤ, ਅੱਜ ਮੈਂ ਬਹੁਤ ਖੁਸ਼ ਹਾਂ। ਤੇਰੇ ਬਾਪੂ ਦਾ ਇਹੀ ਸੁਪਨਾ ਸੀ। ਅੱਜ ਮੈਂ ਬਹੁਤ ਖੁਸ਼ ਹਾਂ ਪੁੱਤ। ਪਰਮਾਤਮਾ ਨੇ, ਵਾਹਿਗੁਰੂ ਨੇ ਮੇਰੀ ਲਾਜ ਰੱਖਤੀ, ਮੇਰੀ ਧੀ ਰਾਣੀ ਅਫਸਰ ਬਣਾਈ ਦਿੱਤੀ।
ਪਰ ਬੇਬੇ, ਜੇ ਅੱਜ ਬਾਪੂ ਹੁੰਦਾ ਤਾਂ ਖੁਸ਼ੀ ਦੁੱਗਣੀ ਹੋਣੀ ਸੀ। ਮੈਨੂੰ ਆ ਖੁਸ਼ੀ ਖੁਸ਼ੀ ਨਹੀਂ ਲੱਗ ਰਹੀ ਬਾਪੂ ਬਿਨਾਂ।
ਕੋਈ ਨਾ ਪੁੱਤ, ਭਲੇ ਤੇਰਾ ਬਾਪੂ ਇਸ ਦੁਨੀਆ 'ਚ ਨਹੀਂ, ਪਰ ਜੋ ਉਹਦਾ ਸੁਪਨਾ ਸੀ ਨਾ, ਉਹ ਤੂੰ ਸਾਕਾਰ ਕਰਤਾ, ਕਰਤਾ ਨਾ ਪੁੱਤ। ਹੁਣ ਤੂੰ ਮਨ ਨਾ ਹੌਲਾ ਕਰ, ਉਹਦੀ ਇੱਛਾ ਪੂਰੀ ਹੋ ਗਈ ਨਾ, ਤੇ ਜੋ ਸੁਪਨਾ ਤੂੰ ਸੋਚਿਆ ਸੀ, ਤੇਰਾ ਸੁਪਨਾ ਵੀ ਪੂਰਾ ਹੋ ਗਿਆ। ਅੱਜ ਆਪਾਂ ਬਹੁਤ ਖੁਸ਼ ਹਾਂ। ਬਸ ਮੈਨੂੰ ਤਾਂ ਇਸੇ ਦਿਨ ਦਾ ਇੰਤਜ਼ਾਰ ਸੀ। ਹੁਣ ਆਪਾਂ ਨਾ ਸ਼ਰੀਕਾਂ ਦੇ ਤਾਨੇ ਮਿਹਣੇ ਨਹੀਂ ਚੱਲਣੇ। ਕਿੰਨੇ ਆਪਾਂ ਨੂੰ ਤਾਨੇ ਮਿਹਣੇ ਮਾਰੇ ਨੇ ਆਪਾਂ, ਪਰ ਹੱਸ ਕੇ ਉਹਨਾਂ ਦੇ ਤਾਨੇ ਮਿਹਣੇ ਝੱਲ ਲਏ। ਪਰ ਅੱਜ ਤੋਂ ਬਾਅਦ ਪੁੱਤੋ ਕੁਝ ਨਹੀਂ ਬੋਲ ਸਕਦੇ।
ਹਾਂ ਬੇਬੇ, ਮੈਂ ਤਾਂ ਹੀ ਤਾਂ ਬਾਪੂ ਦਾ ਸੁਪਨਾ ਪੂਰਾ ਕਰਨ ਵਾਸਤੇ ਦਿਨ ਰਾਤ ਇੱਕ ਕੀਤਾ ਸੀਗਾ। ਬੇਬੇ, ਅੱਜ ਤੂੰ ਤਾਂ ਬਹੁਤ ਖੁਸ਼ ਆ, ਪਰ ਬਾਪੂ ਵੀ ਬਹੁਤ ਖੁਸ਼ ਹੁੰਦਾ ਹੋਣਾ। ਉਹ ਦੇਖਦਾ ਹੋਣਾ ਮੈਨੂੰ ਉੱਤੇ ਬੈਠ ਕੇ ਕਿ ਮੈਂ ਉਹਨਾਂ ਦਾ ਸੁਪਨਾ ਪੂਰਾ ਕਰਤਾ। ਉਹਨਾਂ ਦੀ ਧੀ ਨੇ ਉਹਨਾਂ ਦਾ ਸੁਪਨਾ ਪੂਰਾ ਕਰਕੇ ਹੀ ਦਿਖਾਇਆ।
ਹਾਂ ਪੁੱਤ, ਤੇਰੇ ਬਾਪੂ ਨੂੰ ਸਭ ਕੁਝ ਪਤਾ ਲੱਗ ਗਿਆ। ਤੇਰਾ ਬਾਪੂ ਨਾ ਤੈਨੂੰ ਇਸ ਵਰਦੀ 'ਚ ਦੇਖ ਕੇ ਪੂਰਾ ਖੁਸ਼ ਹੋਣਾ ਹੈ। ਚੱਲ ਕੋਈ ਨਾ, ਇੱਕ ਵਾਰ ਨਾ ਤੇਰੇ ਬਾਪੂ ਕੋਲ ਆ, ਉਹਨੂੰ ਦਿਖਾਉਣੇ ਆਪਾਂ ਵੀ ਤੇਰਾ ਪੁੱਤ ਅੱਜ ਅਫਸਰ ਬਣ ਗਿਆ। ਆ ਜਾ ਲਾਡੋ।
ਬਾਪੂ, ਤੂੰ ਇੱਕ ਵਾਰ ਤਾਂ ਬੋਲ ਪਾ। ਤੇਰੀ ਆਵਾਜ਼ ਸੁਣਨ ਨੂੰ ਮੇਰੇ ਕੰਨ ਤਰਸ ਰਹੇ ਆ। ਇੱਕ ਵਾਰ ਤਾਂ ਬੋਲ ਪਾ ਬਾਪੂ, ਮੈਂ ਤੇਰਾ ਸੁਪਨਾ ਪੂਰਾ ਕਰਤਾ। ਜੇ ਅੱਜ ਤੂੰ ਹੁੰਦਾ, ਤੂੰ ਕਿੰਨਾ ਖੁਸ਼ ਹੋਣਾ ਸੀਗਾ।
ਹਾਂ ਪੀਤੀ ਦੇ ਬਾਪੂ, ਜੋ ਤੇਰੇ ਮਨ ਦੀ ਇੱਛਾ ਸੀ ਨਾ, ਜੋ ਸੁਪਨਾ ਤੂੰ ਸੋਚਿਆ ਸੀ, ਮੇਰੇ ਨਾਲ ਵਾਅਦਾ ਕੀਤਾ ਸੀ ਕਿ ਮੇਰੇ ਪੁੱਤ ਨੂੰ ਤੂੰ ਅਫਸਰ ਬਣਾਉਣਾ ਹੈ। ਹਾਂ ਪੀਤੇ ਦੇ ਬਾਪੂ, ਅੱਜ ਤੇਰਾ ਪੁੱਤ ਅਫਸਰ ਬਣ ਗਿਆ। ਦੇਖ ਦੇਖ, ਤੇਰਾ ਪੁੱਤ ਵਰਦੀ 'ਚ ਖੜਾ। ਪਰ ਨਹੀਂ, ਜੇ ਤੂੰ ਅੱਜ ਸਾਡੇ ਵਿੱਚ ਹੁੰਦਾ ਚੰਦਰਿਆ, ਆਪਦੇ ਪੁੱਤ ਨੂੰ ਦੇਖ ਕੇ ਕਿੰਨਾ ਖੁਸ਼ ਹੋਣਾ ਸੀ ਤੂੰ। ਪਰ ਕੋਈ ਗੱਲ ਨਹੀਂ, ਜੋ ਤੇਰਾ ਸੁਪਨਾ ਸੀ ਨਾ, ਤੇਰੇ ਪੁੱਤ ਨੇ ਪੂਰਾ ਕੀਤਾ ਹੈ। ਕੀਤਾ ਤੇਰੇ ਪੁੱਤ ਨੇ ਸੁਪਨਾ ਪੂਰਾ।
ਬਾਪੂ।
ਬਸ ਰੋਣਾ, ਤੇਰਾ ਬਾਪੂ ਵੀ ਖੁਸ਼ ਹੋ ਗਿਆ। ਤੇਰੇ ਬਾਪੂ ਨੂੰ ਪਤਾ ਲੱਗ ਗਿਆ ਵੀ ਮੇਰਾ ਸੁਪਨਾ ਪੂਰਾ ਹੋ ਗਿਆ। ਚੱਲ ਪੁੱਤ, ਹੁਣ ਮਨ ਨਾ ਖਰਾਬ ਕਰ।